ਮੇਰਾ ਨਾਮ ਸਤੀਸ਼ ਪੁੰਜ
ਜੀ।
ਚੇਅਰਮੈਨ ਸ਼ਹੀਦ ਮਦਨ ਲਾਲ ਢੀਂਗਰਾ ਯੂਥ ਵੈਲਫੇਅਰ ਕਲੱਬ।
ਜੀ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਫ੍ਰੀ ਮੈਡੀਕਲ ਕੈਂਪ ਮੈਦਾਂਤਾ ਹਸਪੀਟਲ ਵੱਲੋਂ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਫ੍ਰੀ ਦਵਾਈਆਂ, ਫ੍ਰੀ ਐਨਕਾਂ, ਫ੍ਰੀ ਹਾਰਟ ਦੇ ਟੈਸਟ, ਫ੍ਰੀ ਬਲੱਡ ਟੈਸਟ, ਹੱਡੀਆਂ ਦੇ ਟੈਸਟ, ਈ ਸੀ ਜੀ, ਐਕਸ-ਰੇ, ਹੋਰ ਵੀ ਜੋ ਲੋਕਾਂ ਦੇ ਬਿਮਾਰੀ ਦੇ ਹਿਸਾਬ ਨਾਲ ਆ, ਸਾਰੇ ਡਾਕਟਰ ਮਾਹਿਰ ਇਹ ਟੀਮ ਇੱਥੇ ਪਹੁੰਚੀ ਆ ਤੇ ਭਾਰੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲੋਕ ਇੱਥੇ ਆ ਰਹੇ ਨੇ।
ਕਿਹੜੇ ਕਿਹੜੇ ਭਾਜੀ ਅੱਜ ਟੈਸਟ ਹੋਣ ਦੇ, ਦਵਾਈਆਂ?
ਇੱਥੇ ਹਰ ਪ੍ਰਕਾਰ ਦੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ ਭਾਜੀ, ਫ੍ਰੀ ਬਲੱਡ ਟੈਸਟ ਨੇ, ਹੱਡੀਆਂ ਦੇ ਟੈਸਟ ਨੇ, ਈ ਸੀ ਜੀ, ਐਕਸ-ਰੇ, ਫ੍ਰੀ ਦਵਾਈਆਂ, ਫ੍ਰੀ ਨਜ਼ਰ ਦੀਆਂ ਐਨਕਾਂ।
ਕਿੰਨਾ ਕੁ ਬਲੱਡ ਇਕੱਠਾ ਹੋਣ ਦੀ ਉਮੀਦ ਹੈਗੀ?
ਬਲੱਡ ਜੀ ਹੁਣ ਤੱਕ ਦੇ ਤਕਰੀਬਨ ਸੌ ਤੋਂ ਉੱਪਰ ਡੋਨੇਟ ਹੋ ਚੁੱਕਾ ਹੈ ਤੇ ਜਿੰਨੀ ਦੇਰ ਤੱਕ ਲੋਕਾਂ ਦੇ ਰੁਝਾਨ ਚੱਲਦੇ ਪਏ ਨੇ, ਬਲੱਡ ਕੈਂਪ ਉਨੀ ਦੇਰ ਤੱਕ ਚੱਲੇਗਾ ਲੋਕਾਂ ਦੇ ਹਿਸਾਬ ਦੇ ਹਿਸਾਬ ਨਾਲ।
ਕਿਸ ਤਰ੍ਹਾਂ ਆਉਣ ਵਾਲੇ ਟਾਈਮ ਤੇ ਤੁਹਾਡੀ ਸੰਸਥਾ ਹੋਰ ਕੀ ਕੀ ਕਰ ਰਹੀ ਹੈ ਉਪਰਾਲੇ?
ਮੈਂ ਤੇ ਤੁਹਾਡੇ ਮਾਧਿਅਮ ਨਾਲ ਛੇਹਰਟਾ ਦੇ ਲੋਕਾਂ ਨੂੰ, ਅੰਮ੍ਰਿਤਸਰ ਦੇ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਇੱਕ ਮੰਚ ਤੇ ਆ ਕੇ ਸਮਾਜਿਕ ਸੋਸ਼ਲ ਕੰਮ ਕਰਨੇ ਚਾਹੀਦੇ ਨੇ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਆਪਣੇ ਹਿੱਤਾਂ ਨੂੰ ਛੱਡ ਕੇ, ਆਪਣੇ ਲਾਲਚ ਨੂੰ ਛੱਡ ਕੇ, ਸਮਾਜ ਦੇ ਪ੍ਰਤੀ ਪ੍ਰਤੀ ਸਮਰਪਣ ਕਰਕੇ ਇਹ ਕੰਮ ਕਰਨੇ ਚਾਹੀਦੇ ਨੇ। ਜੋ ਲੋਕ ਸਾਨੂੰ ਸਹਿਯੋਗ ਕਰਦੇ ਨੇ, ਉਹਨਾਂ ਦਾ ਬਹੁਤ ਧੰਨਵਾਦ ਤੇ ਜਿੰਨਾ ਲੋਕੀ ਸਾਨੂੰ ਸਾਡੀ ਮਦਦ ਕਰਦੇ ਨੇ, ਸਾਡਾ ਉਤਸ਼ਾਹ ਓਨਾ ਵੱਧਦਾ ਹੈ, ਅਸੀਂ ਓਨੇ ਉਤਸ਼ਾਹ ਦੇ ਨਾਲ ਹੋਰ ਕੰਮ ਕਰਦੇ ਹਾਂ।
ਇਹ ਕਿੰਨੇ ਸਾਲਾਂ ਦਾ ਲਾ
ਇਹ ਜੇ ਸਾਡੀ ਸੰਸਥਾ ਦੋ ਹਜ਼ਾਰ ਸੋਲਾਂ ਤੋਂ ਨਿਰੰਤਰ ਕੰਮ ਕਰ ਰਹੀ ਆ। ਜਿਹੜੇ ਫ੍ਰੀ ਮੈਡੀਕਲ ਕੈਂਪ ਹੈ, ਸਾਡਾ ਤੀਸਰਾ ਮੈਡੀਕਲ ਕੈਂਪ ਹੈ ਜੀ।
ਭਾਈ, ਕੀ ਮੈਸੇਜ ਦੇਣਾ ਚਾਹੁੰਦੇ ਆ?
ਮੈਂ ਤੁਹਾਡੇ ਮਾਧਿਅਮ ਨਾਲ ਇੱਕੋ ਅਹ, ਛੇਹਰਟਾ ਦੇ ਲੋਕਾਂ ਨੂੰ ਪਾਰਟੀ ਬਾਜੀ ਦੇ ਉੱਪਰ ਉੱਠ ਕੇ ਸਮਾਜ ਦੇ ਪ੍ਰਤੀ ਸਮਰਪਣ, ਸਮਾਜ ਦੇ ਪ੍ਰਤੀ ਆਪਣੀ ਇੱਛਾ, ਆਪਣਾ ਲਾਲਚ ਛੱਡ ਕੇ ਇੱਕ ਮੰਚ ਤੇ ਆ ਕੇ ਲੋਕ ਭਲਾਈ ਦੇ ਕੰਮ ਕਰਨੇ ਚਾਹੀਦੇ ਨੇ। ਲੋਕ ਨਸ਼ਿਆਂ ਤੋਂ ਦੂਰ ਰਹਿਣ, ਯੂਥ ਵੈਲਫੇਅਰ ਕਲੱਬ ਥੋੜ੍ਹੇ ਡਿਵੈਲਪ ਹੋਣੇ ਚਾਹੀਦੇ ਨੇ। ਜਦੋਂ ਸਾਰਾ ਸਮਾਜ ਇੱਕ ਮੰਚ ਤੇ ਖੜਾ ਹੋਏਗਾ ਤੇ ਆਪਣੇ ਆਪ ਸਮਾਜ ਦੇ ਵਿੱਚ ਆਂਢ ਗੁਆਂਢ ਵਾਲਾ ਮੈਸੇਜ ਵਧੀਆ ਜਾਏਗਾ। ਜੋ ਲੋਕ ਨਸ਼ੇ ਦਲਦਲ ਵਿੱਚ ਫਸੇ ਨੇ, ਉਹਨਾਂ ਦੀ ਮਦਦ ਮਦਦ ਕਰਨ ਲਈ ਹਰ ਕਲੱਬ ਸਾਡਾ ਹਰ ਸੰਭਵ ਮਦਦ ਕਰੇਗਾ ਤੇ ਕਰਦਾ ਰਿਹਾ ਹੈ ਤੇ ਜੋ ਵੀ ਸਮਾਜ ਦੇ ਪ੍ਰਤੀ ਕੰਮ ਹੋਣਗੇ, ਆਪਾਂ ਤਨ ਦੇਹੀ ਦੇ ਨਾਲ, ਤਨ ਮਨ ਧਨ ਦੇ ਨਾਲ ਕਰਾਂਗੇ।
ਧੰਨਵਾਦ।